ਕੋਨੇ ਕੋਨੇ ਤੋਂ ਆਏ ਸ਼੍ਰੋਮਣੀ ਕਾਲੀਦਾਸ ਦੇ ਪਰਿਵਾਰ ਦੇ ਮੈਂਬਰ ਤੇ ਬਾਦਲ ਪਰਿਵਾਰ ਦੇ ਮੈਂਬਰ ਸਹਿਬਾਨ ਪਤੀ ਅਨਸ਼ ਕਰਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਦੋਂ ਵੰਸ਼ ਬਹੁਤ ਲੇਖ ਹੋ ਗਏ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ ਪਾਕਿਸਤਾਨ ਸੀ ਜੰਦੀਗਰ ਕਹਿੰਦੇ ਕਾਕਾ ਹੁਣ ਤੂੰ ਜਲਾਲਾਬਾਦ ਦਾ ਖੇੜਾ ਛੱਡੀ ਤੇ ਅੱਜ ਦੇ ਬਾਦ ਤੂੰ ਝੁੰਗੜੀ ਲੰਬੀ ਤੇ ਲਈ ਲੰਬੀ ਐਨਾ ਮਹਿਸੂਸ ਕਰ ਲੋਗ ਕਿ ਮੇਰੇ ਬਾਦ ਹੈ ਲਵਾਰਿਸ ਹੋ ਗਿਆ ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਜੀ ਘਰ ਥੋੜਾ ਹੈ ਤੇ ਤੁਸੀਂ ਇਸਨੂੰ ਸੰਭਾਲਣਾ ਤੇ पर जो पता ही लग जाता है मैं तेनों इना कहना चाहना आर है जो सेवा बादल साहब ने की थी, जो परिवार मैं रखा कोशिश करूंगा कि उस मैं सेवा कर सका। सकता मेनू कोई लालच सत्ता दिन है मुख्य बनती नहीं है ਮੈਨੂੰ 15 ਸਾਲ ਪਹਿਲੇ ਜਦ ਦੂਜੀ ਵਾਰ ਬਾਦਲ ਸਿੰਘ ਸਾਹਿਬ ਜੀ ਮੰਤਰੀ ਬਣੇ ਮੈਨੂੰ ਬੁਲਾਇਆ ਕਹਿੰਦੇ ਜੀ ਹਾਂ ਸੌ ਤੂੰ ਚੱਕ ਮੈਂ ਕਹੇ ਜੀ ਨਾ ਮੈਂ ਕਹੇ ਜੀ ਜਿੰਨਾ ਤੱਕ ਤੁਸੀਂ ਜਿਉਂਦੇ ਹੋ ਮੁੱਖ ਮੰਤਰੀ ਤੁਸੀਂ ਬੰਨ ਹੈ ਆ ਜਿਹੜੀ ਮਿਹਨਤ ਹੈ ਜੋ ਕਮਾਈ ਹੈ ਤੁਹਾਡੀ ਜਾਇਦਾਦ ਹੈ ਮੈਨੂੰ ਕੋਨੇ ਵਿਰਾਨ ਵੀ ਕਈ ਮਹਾਮਾ ਬਸ ਇਹਨੂੰ ਮੁੱਖ ਮੰਤਰੀ ਬੰਦੇ ਆ ਮੁੱਖ ਮੰਤਰੀ ਜੀ ਫਾਸਟ ਪਲਾਨ ਕਰਵਾਤੇ ਜਿਹੜੇ ਬੜੀਆਂ ਚੀਜ਼ਾਂ ਆਉਂਦੀਆਂ ਨੇ ਦੂਜਾ ਗੱਲ ਮੁੱਖ ਮੰਤਰੀ ਜੀ ਨੇ ਜਿਵੇਂ ਮੱਦੀ ਦੇਖ ਲੋ ਭੰਗ ਕੈਂਪਲੇ ਮੈਂ ਪੜ੍ਹ ਰਿਹਾ ਮੈਨੂੰ ਆਪੀ ਹਾਰ ਦਾ ਆਪਸ ਸੁਖਣੀ ਸੀ ਮਨ ਉਹਨਾਂ ਦੀ ਹਾਰ ਦਾ ਕਿ ਮੈਂ ਸਮਝਿਆ ਕੀ ਹੈ ਉਹਨਾਂ ਨੂੰ ਖੜਾ ਹੀ ਨਹੀਂ ਕਰਨਾ ਸੀ ਤੇ ਮੈਂ ਆਪਣੇ ਕਮਰੇ 'ਚ ਬੈਠਾ ਬੜਾ ਉਦਾਸ ਸੀ 11:00 ਵਜੇ 11:00 ਵਜੇ ਰਿਜਲਟ ਕੋਲ ਬੱਗੇ ਸੀ 12:00 ਵਜੇ ਮੇਰੇ ਕੋਲੇ ਬੜੀ ਮਿਹਨਤ ਕਰਦੇ ਮੇਰੇ ਕਮਰੇ ਜਾਗੇ ਉਸੇ ਆ ਕੇ ਉਹ ਸੁਬੀਹ ਤੇ ਪਿਆਲੇ ਮੈਨੂੰ ਆਖੀ ਗਏ ਤੇ ਆਦੇ ਹਰੀਪਾ ਤੁਸੀਂ ਵੀ ਆ ਗਏ ਤਾਂ ਮੈਂ ਵੀ ਆ ਗਿਆ। ਕਿਤੇ ਮੈਂ ਆਪਣੇ ਕਮਰੇ ਚ ਲੋੜੀਏ। ਮੈਂ ਗਿਆ ਆਪਾਂ ਕੋਲ ਕਿਸੇ ਦੀ ਫੋਟੋ ਲਾਉਣੇ ਆ ਆਪਰਕ ਦਿਲਾਉਣੇ ਤੇ ਯੂਕਰੇ ਦੀ ਨਾਈਟ ਪੱਤੀ ਦੀ। ਮੈਂ ਕਿਉਂ ਲੋੜੀਏ। ਕਹਿੰਦਾ ਦੇਖ ਨੂੰ ਬੰਦਾ ਬੜਾ ਮਨ ਦੇਖਿਆ ਹੈ। ਭਾਵੇਂ ਉਹ ਪਤਾ ਹੈ ਮੈਂ ਉਹ ਡੰਗਲਾ ਕਰ ਲਾ ਹਾਰ ਰਿਹਾ। ਮੈਂ ਰਸ਼ੀਆ ਨਾਲ ਲੜਦਾ ਇੱਕ ਟਾਕ ਮੁਲਖਾ ਹੈ। ਮੱਖੀ ਜਿੱਡਾ ਬੱਚਿਆਂ ਦੇ ਸਾਹਮਣੇ ਕਹਿੰਦਾ ਪਰਵਾਹ ਨਹੀਂ ਕਰ ਰਿਹਾ ਡੱਟ ਕੇ ਲੜ ਰਿਹਾ। ਕੋਈ ਸਨੇਹਾ ਦੇਣਾ ਚਾਹੁੰਦੇ ਸੀ ਮੈਨੂੰ। ਕਦੇ ਹਾਰ ਤੱਕ ਹੀ ਵਕਤ ਪੰਦਰ ਤੂੰ ਦੇ ਕਿਡਾ ਉਹਨੂੰ ਪਤਾ ਕਿ ਮਨ ਮਰ ਜਣਾ ਓਦੋਂ ਦਾ ਕੋਈ ਅਮਰੀਕਾ ਮਰੂਕਰ ਇਸ ਲੈਣੇ ਦਿੱਤਾ ਜੀ ਉਹਦੇ ਤੇ ਕੱਲਾ ਉਹਨਾਂ ਕੋਈ ਨਹੀਂ ਥੋੜਾ ਮੋਟਾ ਜਾ ਰਸ਼ੀਆ ਨੇ ਪੈ ਗਿਆ ਸੀ ਮਗਰ ਉਹਨਾਂ ਦੇ ਉਹਨੂੰ ਪਤਾ ਸੀ ਪੱਕਾ ਮਰਨਾ ਹੈ ਪਰ ਉਹਨੇ ਦੇਲ ਹੀ ਛੱਡਿਆ ਲੜਾਈ ਲੜਦਾ ਰਿਹਾ ਫਿਰ ਮੈਂ ਸੋਚਿਆ ਤੇ ਕਹਿੰਦੇ ਸਹੇਰ ਕਲਤਾ ਉਹਨਾਂ ਦੀ ਤਾਂ ਕਹਿੰਦੀ ਸੀ ਉਹਨਾਂ ਨੇ ਕਿਹੜੇ ਬੋਟੋ ਦਾ ਕੀ ਕਰਨਾ ਤੇ ਅਗਲੇ ਦਿਨ ਮੈਨੂੰ ਕਹਿੰਦੇ ਖਾਲ ਫੋਨ ਕੀਤਾ ਬਲਕਰ ਅਜਰੇ ਆਪਣੇ ਸਾਫ ਹੈ ਕਿ ਮੈਂ ਸਨਵਾਦੀ ਦੌਰਾਂ ਨੇ ਸ਼ੁਰੂ ਕਰਨਾ ਉਹਦੇ ਬਾਅਦ ਸਾਰਿਆਂ ਦੇ ਘਰੇ ਧਨਵਾਦ ਕਰਨਗੇ ਇਹ ਜਾਂ ਵਰਨਾ ਬਹੁਤ ਔਖਾ ਮੇਰੇ ਵਰਗੇ ਨੂੰ ਗੁੱਸਾ ਜਣਦਾ ਸਾਰ ਬੰਦੇ ਨੂੰ ਗੁੱਸਾ ਜਣ ਜਾਂਦਾ ਹੈ ਕਿ ਇੰਨੀ ਸੇਵਾ ਕਿੱਥੋਂ ਨਹੀਂ ਦੇਖੋ ਇਹ ਜਾਂ ਇਨਸਾਨ ਮੈਨੂੰ ਜੇ 3 ਵਾਰ ਵੀ ਦੇਖਦਾ ਹਾਂ ਨਾ ਲੋਕ ਕਿਉਂ ਗੁੱਲਦੇ ਹੁੰਦੇ ਹੁੰਦੇ ਜਿਵੇਂ ਨਾ ਐ ਕਿ ਬਾਲ ਸਾਥ ਲੜ ਕੇ ਆਉਣਾ ਜਦੋਂ ਕਮਰੇ ਵੜ ਗਏ ਮਰ ਬਹੁਤ ਡੰਡਾ ਕਰ ਦਿੰਦੇ ਕਰੁੰਦੇ ਵਿੱਚ ਨਗਰੀ ਵਸੇ ਤੇ ਇਹ ਜਿਹੀ ਕਿਹੜੀ ਗੱਲ ਹੈ ਅੰਮੋਲ ਮਹਾਨਤਾ ਦਾ ਪੰਜਾਬ ਤੋਂ ਹੈ ਨਾ ਸੇ ਉਹ ਮਜੋਰ ਉਹਨਾਂ ਨੂੰ 10 ਬੱਕਰਾ ਸਾਲ ਖੋਹ ਰਹੇ ਨੇ ਮੁੱਖ ਮੰਤਰੀ ਆਪਣਾ ਸੂਬਾ ਖੋਹ ਤੇ ਜਾ ਰਹੇ ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿਹ ਜੀ ਹੋ ਗਈ ਹੈ ਕਿ ਆਪਾਂ ਜੰਗੇ ਤੇ ਬਾੜੀ ਦੀ ਪਛਾਣ ਹੀ ਨਹੀਂ ਕਰ ਸਕਦੇ ਹੁਣ ਮੈਂ ਕੱਲ ਸੋਚਿਆ ਸੀ ਪਹਿਲੀ ਜੂਨ ਹਾਂ ਦਰਬਾਰ ਸਾਹਿਬ ਤੇ 40 ਸਾਲ ਕੋਲੇ ਹਮਲਾ ਕੀਤਾ ਕਾਂਗਰਸ ਪਾਰਟੀ ਨੇ ਤੇ ਕਾਂਗਰਸ ਨੂੰ ਵੋਟਾਂ ਖੋਣ ਵਾਲੇ ਸਿੱਖੀ ਹੈ ਤੇ ਉਹਨਾਂ ਦੇ ਜਦੋਂ ਵਾਲੇ ਸਿੱਖ ਹੈ ਹਾਕੀ ਟੱਡ ਗਿਆ ਮਾਝੇ ਜੰਮਰ ਤੋਂ ਸੀਟ ਦਿਖਾ ਲਈ ਕਾਂਗਰਸ ਨੇ ਜਿਹੜੇ ਟੈਕਅਪ ਤੋਂ ਪਾਣੇ ਉਸੇ ਦਿਨ ਤੇ ਫਿਰ ਆਪਾਂ ਫਿਰ ਕੀ ਕਹਿੰਦੇ ਜੇ ਆਪ ਦੀ ਬਾਉਂਦੀ ਵਿਦਾ ਉਸ ਸਾਰਾ ਦੇ ਖੂਸਾ ਉਹ ਲੈ ਕੇ ਗਏ ਸਾਰੇ ਸਿੱਖ ਤੇ ਮਗਰ ਕਾਂਗਰਸ ਦੇ ਕਾਂਗਰਸ ਦੇ ਕਰੇ ਮੇਰਾ ਫਰਕ ਆਪਾਂ ਤੋਂ ਇਹ ਕੀ ਹੋ ਪੀ ਗਿਆ ਤੇ ਇਹਦੀ ਵੱਡੀ ਗੱਲ ਲੋਕੀ ਪੂਰੀ ਨੇ ਕਿ ਕੰਮਾਂ ਦੀ ਕਦਰ ਤਾਂ ਕਰਦੇ ਪਰ ਕੁਝ ਵੀ ਨਹੀਂ ਕਿਸਦੇ ਹੁਣ ਕੋਈ ਦੇਖਿਆ ਝਾੜੂ ਵਾਲੇ ਨੇ ਟੱਕਾ ਨਹੀਂ ਤੋੜਿਆ ਆਪਾਂ ਸਮਝਣ ਦੀ ਲੋੜ ਹੈ ਕਿ ਕਿਉਂ ਅੰਕਦੇ ਕਿਉਂ ਮੋ ਆਪਣਾ ਸੁਭਾ ਮਿੱਥੇ ਜਾ ਰਿਹਾ ਸੁਭਾ ਆਪਣੇ ਜਨਤਾ ਦੀ ਸੋਚ ਕਰਕੇ ਆਪਾਂ ਮਰਿਟ ਤੇ ਫੈਸਲਾ ਕਰਨੀ ਦੇ ਚੱਕੇ ਤੇ ਮਾੜੇ ਨਹੀਂ ਪਾਈ ਨਹੀਂ ਬਿਖਾਉਂਦੇ ਕਿ ਆਪਣੇ ਤੁਸੀਂ ਬਣ ਗੋਣਾ ਹੈ ਦੁਸ਼ਮਨ ਨੂੰ ਤਕੜਾ ਕਰੀ ਜਾਣਾ ਤੇ ਜਿਹੜੇ ਕੰਮ ਕਰਦਾ ਉਹਨੂੰ ਥੱਲੇ ਲਾਉਣਾ 这里哪里弄到那么多鸡蛋呢？ ਉੱਤੀ ਖਾਣੀ ਹੈ ਉੱਥੇ ਆਪਾਣਾ ਜਿਉਣਾ ਹੀ ਉੱਥੇ ਹੁਣੜੀਏ ਕਿਸ ਵਾਸਤੇ ਆ ਮਾਦੇ ਮੈਂ ਨਾ ਤੁਹਾਨੂੰ ਕੋਈ ਤਕਲੀਫ ਹੋਏ ਕੋਈ ਕੁਸ਼ ਹੋਏ ਅਸੀਂ ਤੁਹਾਡੇ ਨਾਲ ਖੜੇ ਬਣਾ ਲੈ ਇੰਤੀ ਨਾਲ ਤੁਸੀਂ ਜਿਵੇਂ ਤੁਹਾਡੇ ਮਨ 'ਚ ਮੈਨੂੰ ਲੱਗਦਾ ਸੀ ਕੋ ਗੁੱਸਾ ਹੈ ਕਿਸ ਬਾਪੂ ਬਾਦਲ ਨੂੰ ਐਸੇ ਪੱਤੇ ਨੇ ਹਰਾਇਆ ਉਹ ਮੈਨੂੰ ਲੱਗਾ ਗੁੱਸਾ ਤੁਸੀਂ ਮੇਥੋਂ ਨਾਲ ਮੇਥੋਂ ਜ਼ਿਆਦਾ ਗੁੱਸਾ ਤੁਹਾਡੇ 'ਚ ਹੀ ਮਿਲਦਾ ਤੇ ਤੁਸੀਂ ਐ ਬੈਗੇ ਚਿੰਮੜ ਕੇ ਜਿਵੇਂ ਫੋਜਾਂ ਹੁੰਦੀਆਂ ਨੇ ਵੀ ਤੁਸੀਂ ਨਾ ਮੈਂ ਦੇਖਿਆ ਨਾ ਬੀਬੀ ਵਾਜ ਨੇ ਤੁਸੀਂ ਆਪਣੇ ਹੱਥੇ ਨੇ ਆਪ ਹੀ ਲੜਿਆ ਕੋਈ ਅਜੀ ਨਾ ਹੈ ਨਹੀਂ ਸੀ ਤੁਸੀਂ ਲੜਿਆ ਕਿਹੜੀ ਗੱਡੀ ਕਰਦਾ ਤੁਸੀਂ ਲੜਿਆ ਤੇ ਬੀਬੀਆਂ ਦਾ ਕੋਤ ਮਾ ਆਪਣੇ ਬੀਬੀਆਂ ਆਪਣੇ ਐਕਟੀ ਨਾਲ ਜੇ ਫੌਜਾਂ ਅਟੈਕ ਹੁੰਦਾ ਬੀਬੀਆਂ ਦਾ ਇਤਰੋ ਟੈਕ ਸੀ ਮੁੰਡਿਆਂ ਦਾ ਇਤਰ ਸੀ ਬੁਲੁਟਾ ਨੇ ਆਪਣੇ ਅਟੈਕ ਕੀਤੇ ਸੀ ਮੈਨਾਂ ਉਹਨੂੰ ਦੁਸ਼ਮਣ ਨੂੰ ਖੰਗ ਨਹੀਂ ਨਹੀਂ ਦਿੰਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਗੋਲੀਆਂ ਵੱਜ ਜਾਂਦੀਆਂ